ਉਹ ਹਾਂ ਵੀ ਮੁੰਡਿਓ, ਕਿਵੇਂ ਆਉਣੇ ਹੋ ਇੱਧਰ ਪੋਲੇ ਜੇ ਹੋਏ, ਕੀ ਹੋ ਗਿਆ?
ਠੀਕ ਹੈ ਜੀ, ਬਸ।
ਹੈਂ?
ਆਹ ਲਾਉਣ ਗਏ ਸੀਗੇ ਜੀ। ਅੱਛਾ। ਤੇ ਕੋਈ ਸਿਆਣੇ ਬੰਦੇ ਮਿਲ ਗਏ, ਉਹ ਕਹਿੰਦੇ ਤੁਸੀਂ ਤਾਂ ਬਾਹਲਾ ਪਾਪ ਦਾ ਕੰਮ ਕਰੀ ਜਾਂਦੇ ਹੋ ਇਹ।
ਅੱਛਾ।
ਤੇ ਸਾਨੂੰ ਵੀ ਪਤਾ ਐਂ ਜਿਹਾ ਅਹਿਸਾਸ ਕਰਤਾ ਵੀ ਪਤਾ ਨਹੀਂ ਕੀ ਪਾਪ ਕਰ ਰਹੇ ਆ, ਪਤਾ ਨਹੀਂ ਕੋਈ ਬੰਦੇ ਬੁੰਦੇ ਮਾਰੀ ਜਾਂਦੇ ਆ, ਪਤਾ ਨਹੀਂ ਕਿੱਡਾ ਕੁ ਕੋਈ ਗੁਨਾਹ ਕਰਤਾ।
ਕੋਈ ਪਾਪ ਨਹੀਂ।
ਅਹਿਸਾਸ ਜਿਹਾ ਹੋ ਗਿਆ ਸੀ, ਮੁੜ ਆਏ ਜੀ।
ਚੀਜ਼ ਹੈ ਇਹ।
ਇਹ ਲਾਉਂਦੇ ਸੀਗੇ।
ਸਾਡੇ ਪੰਛੀਆਂ ਕੋਲੇ ਸਮਾਨ ਹੀ ਨਹੀਂ ਹੈਗਾ, ਇਹ ਅਸੀਂ ਕਿਸੇ ਨੂੰ ਘਰ ਬਣਾ ਕੇ ਦਿੰਦੇ ਹਾਂ, ਉਹ ਬਹੁਤ ਵੱਡਾ ਪੁੰਨ ਹੈ।
ਨਾ ਕਿਹਾ ਕੀ, ਕਿਹਾ ਕੀ ਤੁਹਾਨੂੰ? ਕਹਿੰਦੇ ਵੀ ਦਰਖਤ ਲਾਓ?
ਉਹ ਕਹਿੰਦੇ ਦਰਖਤ ਲਾਓ ਤੇ ਆਹ ਜਿਹੜਾ ਤੁਸੀਂ ਆਹ ਕਰਦੇ ਹੋ, ਆਹ ਕੰਮ ਲਾਉਣੇ ਹੋ, ਘਰ ਲਾਉਣੇ ਹੋਗੇ ਆਲ੍ਹਣੇ ਪੰਛੀਆਂ ਨੂੰ।
ਨਹੀਂ ਨਹੀਂ, ਦਰਖਤ ਵੀ ਜ਼ਰੂਰੀ ਨੇ, ਦਰਖਤ ਵੀ ਲਾਓ ਤੇ ਇਹ ਵੀ ਜ਼ਰੂਰੀ ਹੈ ਜਦੋਂ।
ਅਸੀਂ ਤਾਂ ਦਰਖਤ ਵੀ ਲਾਉਣੇ ਹੈਗੇ।
ਅੱਛਾ, ਅੱਛਾ। ਨਹੀਂ, ਦਰਖਤ ਵੀ ਜ਼ਰੂਰੀ ਹੈ, ਆਪਾਂ ਦਰਖਤਾਂ ਦੇ ਕੋਈ ਵਿਰੋਧ 'ਚ ਨਹੀਂ ਹੈਗੇ ਵੀ ਦਰਖਤ ਨਾ ਲਾਓ। ਪਰ ਗੱਲ ਇਹ ਹੈ ਵੀ ਹੁਣ ਆਪਾਂ ਇਹ ਜਿਹੜੇ ਦੇਣੇ ਆ, ਆਹ ਲਾਉਣੇ ਆ, ਇਹ ਤਾਂ ਇੱਕ ਜਗ੍ਹਾ ਹੈ, ਜਗ੍ਹਾ ਤੁਸੀਂ ਦੇਤੀ, ਆਲ੍ਹਣਾ ਤਾਂ ਜਿਹੜਾ ਜਾਨਵਰ ਨੇ ਆਪਦਾ ਲਿਆ ਕੇ ਇਹਦੇ ਵਿੱਚ ਘਾਹ ਫੂਸ ਜਿਹੜਾ ਕੁਝ ਬਣਾਉਣਾ ਹੈ, ਉਹ ਪਾਉਣਗੇ।
ਜੀ।
ਬਾਕੀ ਇਹ ਲੋਕ ਇਸ ਤਰ੍ਹਾਂ ਦੇ ਤਾਂ ਕਹਿੰਦੇ ਹੀ ਰਹਿੰਦੇ ਨੇ, ਕਿਸੇ ਦੀ ਬਾਹਲੀ ਉਹ ਨਹੀਂ ਪਰਵਾਹ ਕਰਨੀ, ਤੁਸੀਂ ਆਪਦਾ ਕੰਮ ਕਰੋ।
ਕਹਿੰਦੇ ਰਹਿੰਦੇ ਨੇ।
ਉਹ ਤਾਂ ਜੀ ਸਾਨੂੰ ਕਹਿੰਦੇ ਤੁਸੀਂ ਬਾਹਲਾ ਵੱਡਾ ਪਾਪ ਦਾ ਕੰਮ ਕਰੀ ਜਾਂਦੇ ਹੋ।
ਪਾਪ ਨਹੀਂ ਹੈਗਾ, ਤੁਸੀਂ ਉਹਨਾਂ ਲੋਕਾਂ ਨੂੰ, ਚਲੋ ਤੁਸੀਂ ਨਹੀਂ ਸਮਝਾ ਸਕੇ, ਕੁਝ ਪਿੰਡਾਂ ਦੇ ਵਿੱਚ ਇਹੋ ਜਿਹੇ ਬੰਦੇ ਹੁੰਦੇ ਹੀ ਨੇ।
ਹਾਂਜੀ।
ਅੱਜ ਪੰਛੀਆਂ ਕੋਲੇ ਕੋਈ ਜਗ੍ਹਾ ਨਹੀਂ ਰਹੀ ਆਲ੍ਹਣਾ ਬਣਾਉਣ ਨੂੰ।
ਠੀਕ ਹੈ ਜੀ।
ਉਹਨਾਂ ਲੋਕਾਂ ਨੂੰ ਇੰਨਾ ਧਿਆਨ ਇੱਧਰ ਵੀ ਦੇਣਾ ਚਾਹੀਦਾ। ਅੱਗੇ ਖੁੱਡਾਂ ਹੁੰਦੀਆਂ, ਟਿੱਬਿਆਂ 'ਚ ਵੀ ਖੁੱਡਾਂ ਦੇ ਕੱਚੇ ਮਕਾਨ ਹੁੰਦੇ, ਉਹਨਾਂ ਦੇ ਇੱਟ ਵਾਲੀਆਂ ਛੱਤਾਂ ਹੁੰਦੀਆਂ।
ਹਾਂਜੀ। ਹਾਂਜੀ।
ਇਹ ਆਪਾਂ ਤਾਂ ਕਰ ਰਹੇ ਹਾਂ, ਤੁਸੀਂ ਸਾਡੀ ਮੰਨੋ।
ਹਾਂਜੀ।
ਇਹ ਕੁਝ ਬੰਦੇ ਪਿੰਡਾਂ 'ਚ ਇਹੋ ਜਿਹੇ ਬੇਕਾਰ ਹੁੰਦੇ ਹੀ ਨੇ।
ਹਾਂਜੀ।
ਜਿਹੜੇ ਚੰਗੇ ਕੰਮ ਨੂੰ ਉਹਨਾਂ ਰੋਕਣਾ, ਜਿਹੜਾ ਮਾੜਾ ਹੁੰਦਾ ਉਹ ਕੋਈ ਨਹੀਂ ਰੋਕਣਾ।
ਠੀਕ ਹੈ ਜੀ।
ਇਹ ਤੁਹਾਡਾ ਬਹੁਤ ਤਕੜਾ ਉਪਰਾਲਾ ਹੈ, ਸਾਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਤੁਸੀਂ ਇਹਨੂੰ ਢਿੱਲੀ ਨਹੀਂ ਪੈਣ ਦੇਣਾ।
ਠੀਕ ਹੈ ਜੀ।
ਅਸੀਂ ਤੁਹਾਡੇ ਨਾਲ।
ਬਾਕੀ ਗੱਲ ਹੋਰ ਹੈ, ਹੁਣ ਤੁਸੀਂ ਜਿਵੇਂ ਆਹ ਲਾ ਰਹੇ ਹੋ, ਇਹਦੀ ਦੇਖ, ਇਹਦਾ ਖੋਲ ਵੱਡਾ ਹੈ।
ਹਾਂਜੀ। ਹਾਂਜੀ।
ਇਹਦੇ ਵਿੱਚ ਜਿਹੜੇ ਵੱਡੇ ਜਾਨਵਰ ਹੈ, ਇਹਦੇ ਵਿੱਚ ਸਿਰਫ ਉਹੀ ਜਾ ਸਕਦੇ ਨੇ, ਜਿਵੇਂ ਆਹ ਹੈ, ਇਹ ਚਿੜੀ ਹੈ ਜਾਂ ਛੋਟੇ ਪੰਛੀ ਨੇ, ਸਿਰਫ ਉਹ ਜਾਣਗੇ।
ਠੀਕ ਹੈ। ਹਾਂਜੀ।
ਇਹਦੇ ਵਿੱਚ ਬੰਦਾ ਸੇਫ ਰੱਖੂਗਾ ਉਹ ਆਪਦੇ ਆਪ ਨੂੰ, ਇਹਦੇ ਵਿੱਚ ਤਾਂ ਹੀ ਪਾਊਗਾ।
ਠੀਕ ਹੈ ਜੀ।
ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ, ਬਹੁਤ ਵਧੀਆ ਉਪਰਾਲਾ ਹੈ ਇਹ ਤਾਂ।
ਅਸੀਂ ਇਹ ਲੱਗੇ ਵੀ ਦੇਖੇ ਨੇ, ਅਸੀਂ ਨਾ ਜਾਨਵਰ ਕਵਰ ਕਰਦੇ ਆਲ੍ਹਣੇ ਬਣਾਉਂਦੇ ਵੀ ਦੇਖੇ ਨੇ। ਉਹ ਬੰਦੇ ਹੀ ਖਬਰ ਜਿਹੜਾ ਤੁਹਾਨੂੰ ਇਧਰੋਂ ਕੋਈ ਟੱਕਰ ਗਿਆ ਜਾਂ ਕੋਈ ਬੇਕਾਰ ਬੰਦਾ ਹੋਊਗਾ, ਪਾਗਲ।
ਬਾਕੀ ਸਾਰੇ ਬਾਕੀ ਸਾਰੇ ਜਿਹੜੇ ਜਾਨਵਰ ਹੈ ਨਾ, ਕੋਈ ਜ਼ਰੂਰੀ ਨਹੀਂ ਹੈ ਵੀ ਸਾਰੇ ਰੁੱਖਾਂ ਤੇ ਆਲ੍ਹਣੇ ਲਾਉਂਦੇ ਨੇ।
ਬਹੁਤ ਵਧੀਆ ਇਹ ਹਿੰਮਤ ਹੈ।
ਹਾਂਜੀ।
ਰੁੱਖਾਂ ਵਾਲੇ ਵੀ ਹੈਗੇ ਨੇ, ਵਿਜੜੇ ਵਰਗੇ ਜਿਹੜੇ ਹੋਰ ਵਧੀਆ ਪੰਛੀ ਨੇ, ਕਈ ਤਰ੍ਹਾਂ ਦੇ, ਉਹ ਬਣਾਉਂਦੇ ਨੇ ਆਪਦੇ ਲਾਜ਼ਮੀ।
ਹਾਂਜੀ, ਹਾਂਜੀ।
ਉਹਨਾਂ ਲਈ ਰੁੱਖ ਵੀ ਲਾਜ਼ਮੀ ਹੈ। ਹੁਣ ਕਈ ਅੱਗੇ ਜਿਹੜੀਆਂ ਪੁਰਾਣੀਆਂ ਆਪਾਂ ਦੇਖਦੇ ਰਹੇ ਹਾਂ, ਜਦੋਂ ਆਹ ਵੱਢਦੇ ਨਾ, ਮਤਲਬ ਟਿੱਬਾ, ਟਿੱਬੇ ਨੂੰ ਜਦੋਂ ਐ ਤਰਾਸ਼ਦੇ, ਉਹਦੇ ਵਿੱਚ ਉਹ ਆਟੋਮੈਟਿਕ ਬਣਾ ਬਣਾ ਕੇ ਮਤਲਬ ਘਰ ਬਣਾਏ ਹੁੰਦੇ ਉਹਦੇ ਵਿੱਚ।
ਹਾਂਜੀ। ਹਾਂਜੀ, ਹਾਂਜੀ।
ਬਹੁਤ ਖੁੱਡਾਂ ਵਿੱਚ ਜਾਨਵਰ ਉਹਦੇ ਵਿੱਚ ਬਹੁਤ ਰਹਿੰਦੇ ਹੁੰਦੇ ਸੀ।
ਅੱਛਾ।
ਹੁਣ ਨਾ ਤਾਂ ਆਪਣੇ ਉਹੀ ਰਹੇ ਆ, ਪੁਰਾਣੇ ਟਿੱਬੇ ਵੀ ਨਹੀਂ ਰਹੇ, ਖਤਮ ਕਰਤੇ ਸਾਰੇ। ਪੁਰਾਣੇ ਜਿਹੜੇ ਰੁੱਖ ਸੀ ਵਿਰਾਸਤੀ, ਉਹਨਾਂ ਦੇ ਵਿੱਚ ਵੀ ਖੁੱਡਾਂ ਬਣ ਜਾਂਦੀਆਂ ਸੀ।
ਉਹਦੇ ਵਿੱਚ ਵੀ ਰਹਿੰਦੇ ਸੀ।
ਦਰਖਤ ਕਿਹੜੇ ਨੇ ਉਹ ਆਪਣੇ?
ਵਿਰਾਸਤੀ ਜਿਹੜੇ ਪੁਰਾਣੇ ਨਿੰਮ ਨਹੀਂ ਦੇਖੇ, ਪੁਰਾਣੇ ਨਿੰਮ ਹੁੰਦੇ, ਨਿੰਮ ਜਿੱਥੋਂ ਕਈ ਵਾਰੀ ਨਿੰਮ ਦਾ ਜਿੱਥੋਂ ਡਾਹਣਾ ਉਹ ਹੁੰਦਾ ਸੀ ਟੁੱਟ ਜਾਂਦਾ, ਉਹ ਆਟੋਮੈਟਿਕ ਉਹਦੇ ਵਿੱਚ ਪਾਣੀ ਪੈ ਕੇ ਨਾ ਉਹਦੀ ਖੁੱਡ ਬਣਨ ਲੱਗ ਜਾਂਦੀ, ਗਲਣ ਲੱਗ ਜਾਂਦਾ, ਉਹ ਥੋਥਾ ਹੋ ਜਾਂਦਾ।
ਇਹ ਵਿਰਾਸਤੀ ਦਰਖਤ ਹੀ ਨਹੀਂ ਦੇਖੇ ਅਸੀਂ ਤਾਂ। ਜੇ ਗੱਲ ਕਰਦੇ ਆ ਸਾਨੂੰ ਕੀ ਆ ਪਾਮ ਜਾਣਦੇ ਆ ਜਾਂ ਤਾਂ ਜੀ।
ਠੀਕ ਹੈ, ਤੁਸੀਂ ਨੌਜਵਾਨ ਤੁਸੀਂ ਨਹੀਂ ਦੇਖੇ, ਅਸੀਂ ਤਾਂ ਦੇਖਿਆ ਨਾ ਉਹਦੇ ਵਿੱਚ ਖੁੱਡਾਂ ਪਾ ਲੈਂਦੇ ਤੋਤੇ, ਗਟਾਰਾਂ, ਹੋਰ ਕਈ ਜਾਨਵਰ, ਉੱਲੂ, ਕੋਚਰ, ਸਾਰੇ ਉਹਦੇ ਵਿੱਚ ਖੁੱਡਾਂ ਪਾਉਂਦੇ ਹੁੰਦੇ ਸੀ।
ਫਿਰ ਇਹ ਆਪਣੇ ਲੋਕ ਲਾਉਂਦੇ ਕਿਉਂ ਨਹੀਂ ਗੇ ਜੀ?
ਦਰਖਤ ਆਹ ਜਿਹੜਾ ਝੋਨਾ ਲੱਗਣ ਲੱਗ ਗਿਆ ਨੇ, ਸਾਰਾ ਪੱਟੀ ਮੇਚ ਕਰਤਾ ਪੰਜਾਬ।
ਚਲੋ ਇਹ ਤਾਂ ਵੈਸੇ ਇਹ ਤਾਂ ਹੈਗੀ ਗੱਲ ਵੈਸੇ ਜੇ ਲੱਗ ਜਾਣ ਪੁਰਾਣੇ ਜਿਹੜੇ ਇੱਕ ਤਾਂ ਉਹਨਾਂ ਦੀ ਉਮਰ ਬਹੁਤ ਵੱਡੀ ਹੁੰਦੀ ਹੈ।
ਨਾ ਕੋਈ ਲਾਉਂਦਾ ਨਹੀਂ।
ਠੀਕ ਹੈ ਜੀ।
ਜਿਹੜੇ ਦਰਖਤ ਹੈ, ਜਿਵੇਂ ਹੁਣ ਲਾ ਲਓ ਵੀ ਬਰਗਦ, ਬਰਗਦ ਕਹਿ ਦਿੰਦੇ ਆ ਆਪਾਂ ਹਿੰਦੀ ਦੇ ਵਿੱਚ ਕਹਿ ਦਿੰਦੇ ਆ, ਬੋਹੜ ਕਹਿ ਲਓ, ਪਿੱਪਲ ਕਹਿ ਲਓ, ਪਿਲਕਣ ਕਹਿ ਲਓ, ਇਹ ਨਿੰਮ ਹੋ ਗਿਆ ਤੇ ਹੋਰ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਦਰਖਤ ਸੀ ਜਿਹੜੇ ਪੁਰਾਣੇ
ਬੇਰੀ।
ਆਹ ਤਾਂ ਪਿਲਖਣੀ ਤੁਹਾਡੇ ਤੋਂ ਸੁਣਿਆ ਜੀ।
ਹੁੰਦੇ ਸੀ।
ਅਸੀਂ ਤਾਂ ਹੀ ਲਾਉਣ ਚੱਲੇ ਜੀ, ਸਾਨੂੰ ਪਤਾ ਹੀ ਨਹੀਂ, ਦਰਖਤ ਹੀ ਨਹੀਂ ਹੈਗੇ ਪੁਰਾਣੇ, ਤਾਂ ਹੀ ਤਾਂ ਅਸੀਂ ਆਲ੍ਹਣਿਆਂ ਦਾ ਉਪਰਾਲਾ ਚਲਾਇਆ ਹੋਇਆ ਬਣਾਉਣ ਲਈ।
ਇਹ ਤੁਹਾਡਾ ਉਪਰਾਲਾ ਬਹੁਤ ਵਧੀਆ ਹੈ।
ਵਧੀਆ ਉਪਰਾਲਾ ਹੈ।
ਪੂਰਾ ਚਾਲੂ ਰੱਖੋ।
ਇਹ ਜਿਹੜੇ ਲੋਕ ਹੈ ਨਾ ਐਵੇਂ ਹੀ ਕਹੀ ਜਾਂਦੇ ਨੇ ਮੇਰੇ ਵਰਗੇ ਨੂੰ, ਕਿਉਂਕਿ ਕਹਿਣ ਦੀ ਬਹੁਤ ਛੇਤੀ ਕਹਿ ਦਿੰਦੇ ਆ, ਕਹਿਣ ਤੇ ਕਿਹੜਾ ਜ਼ੋਰ ਲੱਗਦਾ ਵੀ ਯਾਰ ਆਹ ਕੀ ਕਰੀ ਜਾਂਦੇ ਹੋ ਤੁਸੀਂ।
ਠੀਕ ਹੈ ਜੀ।
ਪਰ ਜਦੋਂ ਕੋਈ ਬੰਦਾ ਕਰਦਾ ਹੈ ਨਾ, ਹੁਣ ਤੁਸੀਂ ਜਦੋਂ ਚੜੋਗੇ ਇਹਦੇ ਉੱਤੇ ਲਾਓਗੇ, ਕਿੰਨਾ ਮਿਹਨਤ ਹੁੰਦੀ ਹੈ, ਹੈਨਾ? ਘਰੋਂ ਬੰਦਾ ਕੰਮ ਵੀ ਛੱਡਦਾ, ਇਹਨਾਂ ਤੇ ਵੀ ਪੈਸੇ ਲਾਉਂਦਾ ਹੈ, ਲਾਉਂਦਾ ਹੈ। ਤੇ ਇਸ ਕਰਕੇ ਕਹਿਣਾ ਥੋੜਾ ਜਿਹਾ ਬੰਦੇ ਨੂੰ ਸੌਖਾ ਹੁੰਦਾ, ਪਰ ਇਹ ਬਹੁਤ ਵਧੀਆ ਗੱਲ ਹੈ, ਉਪਰਾਲਾ ਰੱਖੋ ਤੁਸੀਂ।
ਤੁਹਾਡੀ ਗੱਲ ਵਿੱਚ ਹੈ ਜੀ, ਅਸੀਂ ਤਾਂ ਜਿਹੜੇ ਲਾਤੇ ਸੀ, ਅਸੀਂ ਤਾਂ ਉਹ ਵੀ ਲਾਉਣ ਨੂੰ ਫਿਰਦੇ ਸੀਗੇ।
ਨਹੀਂ, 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 ਉਹ ਬਥੇਰੇ ਲੋਕ ਹੈਗੇ ਨੇ, ਇਹਨਾਂ ਨੂੰ ਤੋੜਨ ਵਾਲੇ ਵੀ ਹੈਗੇ ਆ, ਅਸੀਂ ਦੇਖੇ ਨੇ ਟੁੱਟੇ।
ਲਾਉਣੇ ਨਹੀਂ।
ਸਾਨੂੰ ਬਾਕੀ
ਤੁਸੀਂ ਲਾਉਣ ਵਾਲੇ ਰਹੋ, ਤੋੜਨ ਵਾਲੇ ਵੀ ਨੇ, ਹਟਾਉਣ ਵਾਲੇ ਵੀ ਨੇ।
ਜਾਰੀ ਰੱਖਣਾ ਹੈ ਬਸ।
ਸਾਨੂੰ ਤਾਂ ਸੱਚੀ ਇਹ ਅਹਿਸਾਸ ਹੋ ਗਿਆ ਸੀ ਵੀ ਅਸੀਂ ਤਾਂ ਕੋਈ ਬਾਹਲਾ ਵੱਡਾ ਪਾਪ ਕਰਤਾ।
ਤੁਸੀਂ ਨਹੀਂ ਨਹੀਂ, ਨਹੀਂ,
ਘਰੋਂ ਡਰ ਰਹੇ ਸੀ ਵੀ ਛਿੱਤਰ ਪੈਣਗੇ ਸਾਡੇ, ਵੀ ਲੋਕ ਗਾਲਾਂ ਕੱਢਣਗੇ ਸਾਨੂੰ।
ਕੋਈ ਪਾਪ ਨਹੀਂ ਬਹੁਤ ਵੱਡਾ ਉਪਰਾਲਾ ਹੈ।
ਨਹੀਂ ਨਹੀਂ, ਪੁੰਨ ਹੈ, ਬਹੁਤ ਵੱਡੀ ਚੀਜ਼ ਹੈ ਕਿਸੇ ਨੂੰ ਘਰ ਬਣਾ ਕੇ ਦੇਣਾ।
ਬਹੁਤ ਵੱਡਾ, ਕੋਈ ਵੀ ਜਿੰਨੇ ਲੱਗੇ ਸੀ ਸਭ ਦੇਖਦੇ ਰਹੇ ਉਹਨਾਂ ਦੇ ਕੁੱਲ ਜਾਨਵਰ
ਅੱਛਾ, ਜਿਹੜੇ ਬੀਜੜੇ ਹੁੰਦੇ ਸੀ।
ਹਾਂਜੀ, ਹਾਂਜੀ।
ਉਹਦੇ ਤੇ ਆਲ੍ਹਣਾ ਬਣਾਇਆ ਹੋਇਆ।
ਬੀਜੜਿਆਂ ਦੀ ਕਹਾਣੀ ਇਹ ਸੀ, ਸਾਡੇ ਕਿਤੇ ਪੰਨੀ ਨਹੀਂ।
ਹਾਂਜੀ। ਠੀਕ ਹੈ ਜੀ।
ਪੰਨੀ ਦਾ ਉਹ ਡਾਲ ਲਿਆਉਂਦਾ।
ਪੰਨੀ ਕੀ ਹੁੰਦੀ ਹੈ ਜੀ?
ਪੰਨੀ ਤੁਹਾਨੂੰ ਕਦੇ ਦਿਖਾਵਾਂਗੇ।
ਠੀਕ ਹੈ ਜੀ।
ਇਹ ਮਤਲਬ ਸਰਕੜਾ
ਸਰਕੜੇ ਵਾਂਗੂ, ਸਰਕੜੇ ਵਾਂਗੂ।
ਸਰਕੜੇ ਦੀ ਛੋਟੀ ਪ੍ਰਜਾਤੀ ਕਹਿ ਲੈ ਉਹਨੂੰ, ਉਹ ਪੰਨੀ ਹੁੰਦੀ ਸੀ।
ਠੀਕ ਹੈ ਜੀ।
ਝੋਲੇ ਦੇ ਵਿੱਚ ਦੀ ਕੱਢ ਕੇ ਬੀਜੜਾ ਜੋ ਆਲ੍ਹਣਾ ਬਣਾਉਂਦਾ, ਜਿਹੇ ਜਿਹਾ ਹੱਥ 'ਚ ਫੜਨ ਵਾਲਾ ਬੈਗ ਬਣਾਤਾ, ਜਿਹੇ
ਅਸੀਂ ਤਾਂ ਉਹਨੂੰ ਬਿੰਡਾ
ਚੀਰ ਚੀਰ ਕੇ ਨਾ ਉਹਨੂੰ ਐ ਬਰੀਕ ਬਰੀਕ ਬਣਾ ਕੇ, ਧਾਗੇ ਬਣਾ ਕੇ ਉਹਦੇ ਪੱਤੇ ਦੇ, ਉਹ ਕਰੜੀ ਬਹੁਤ ਹੁੰਦੀ ਸੀ ਪੰਨੀ ਦਾ ਜਿਹੜਾ ਕਾਗਜ਼, ਹਾਂ,
ਉਹ ਤੁਹਾਨੂੰ ਵਿਖਾਵਾਂ ਕਿਤੇ
ਉਹਦੇ ਲਈ ਇਹ ਲੋੜ ਨਹੀਂ, ਇਹਦੀ ਜ਼ਰੂਰਤ ਨਹੀਂ ਕਿ
ਉਹ ਨਹੀਂ, ਨਹੀਂ, ਉਹ ਨਹੀਂ ਲੱਗੂਗਾ, ਉਹ ਆਪਦਾ ਬਣਾ ਕੇ ਹੀ ਰਹੂਗਾ। ਉਹ ਕੁਦਰਤ ਦੀ ਉਹਨੂੰ ਦਿੱਤੀ ਹੈ, ਕਲਾ ਦਿੱਤੀ ਵੀ ਹੈ।
ਫਿਰ ਜਿਵੇਂ ਹੁਣ ਤੁਸੀਂ ਦੱਸੀ ਜਾਂਦੇ ਹੋ ਵੀ ਉਹ ਜਿਹੜੀ ਪੰਨੀ ਚਾਹੀਦੀ ਉਹ ਤਾਂ ਫਿਰ ਕਿਤੇ ਹੈ ਨਹੀਂ।
ਬੈਠਣ ਨੂੰ ਜਗ੍ਹਾ ਵੀ ਅੱਡ ਬਣਾ ਕੇ
ਲਾਉਂਗੇ, ਤੁਹਾਡੇ ਲਾਉਣ ਦੀ ਇਹੀ ਕਾਰਨ ਹੈ।
ਹੈਗੇ ਕਿਤੇ ਕਿਤੇ ਸਰਕੜੇ
ਸਮਾਨ ਹੀ ਨਹੀਂ ਮਿਲ ਰਿਹਾ।
ਹਾਂਜੀ।
ਚਲੋ ਲੈ ਆਉਂਦੇ ਨੇ ਜਿੱਥੇ।
ਘਰ ਕਾਹਦੇ ਨਾਲ ਬਣੂ?
ਹਾਂਜੀ।
ਉਹਨੂੰ ਘਰ
ਹੁਣ ਜਿਵੇਂ ਤੁਸੀਂ ਇਹੀ ਗੱਲ ਦੱਸੀ ਨਾ ਵੀ ਉਹ ਇਹਦੇ ਵਿੱਚ ਨਹੀਂ ਆਉਂਦਾ, ਉਹਦੇ ਕੋਲ ਆਪਦੀ ਕੁਦਰਤੀ ਕਲਾ ਹੈਗੀ।
ਕੁਦਰਤੀ ਕਲਾ ਆਪਦੀ ਬਣਾ ਕੇ ਉਹ ਫਿਰ ਇਹ ਰਹੂ ਵੀ ਉੱਥੇ, ਤਾਂ ਹੀ ਤਾਂ ਉੱਥੇ ਬਾਗੇ।
ਉਹਦੇ ਕੋਲ ਜੇ ਸਮਾਨ ਹੋ ਠੀਕ।
ਉਹ ਤੁਸੀਂ ਕਿਤੇ ਦੇਖੋਗੇ ਜਿੱਥੇ ਕਿਤੇ ਨਹਿਰਾਂ ਨੇ ਨਾ, ਨਹਿਰਾਂ ਦੇ ਤੁਹਾਨੂੰ ਬਹੁਤ ਮਿਲਣਗੇ, ਕਿਉਂਕਿ ਉੱਥੇ ਉਹ ਚੀਜ਼ਾਂ ਮਤਲਬ ਸਰਕੜਾ ਹੋ ਗਿਆ ਜਾਂ ਪੰਨੀ ਹੋ ਗਈ ਜਾਂ ਹੋਰ ਉਸ ਤਰ੍ਹਾਂ ਦੇ, ਉਹ ਚੀਜ਼ਾਂ ਉੱਥੇ ਹੈਗੀਆਂ ਨੇ, ਮਿਲਦੀਆਂ ਨੇ, ਉਹ ਉੱਥੇ ਉਸ ਏਰੀਏ 'ਚ ਹੀ ਬਣਾਊਗਾ ਹਮੇਸ਼ਾ ਵਾਸਤੇ, ਜਿੱਥੋਂ ਉਹਨੂੰ ਉਹ ਚੀਜ਼ ਦਾ ਮਟੀਰੀਅਲ ਮਿਲ ਗਿਆ।
ਹਾਂਜੀ, ਹਾਂਜੀ। ਠੀਕ ਹੈ ਜੀ।
ਤਾਂ ਕਰਕੇ ਹਰ ਚੀਜ਼ ਦਾ ਆਪੋ ਆਪਣਾ ਉਹ ਹੈ।
ਬਜ਼ੁਰਗੋ, ਹੁਣ ਲਾ ਦਈਏ ਅਸੀਂ ਇਹ
ਮੈਂ ਕਹਿਣਾ ਅਸੀਂ ਤੁਹਾਡੇ ਨਾਲ ਆ।
ਕੋਈ ਰੂਪ ਹੈ।
ਹਾਂ, ਲਾਓ।
ਉਹਨੂੰ ਪੱਤੇ ਨੂੰ ਉੱਥੋਂ ਨਾ
ਬਰੀਕ ਚੀਰ, ਐ ਚੀਰ ਕੇ ਲੈ ਕੇ ਜਾਣਾ।
ਪਾੜ ਕੇ ਲਿਆਉਣਾ।
ਠੀਕ ਹੈ ਜੀ।
ਉਹਨੂੰ ਲਿਆ ਕੇ ਉੱਥੇ ਗੁੰਦ ਕੇ ਜਾਣਾ।
ਗੁੰਦਣਾ ਉਹਨੂੰ।
ਚਾਰ ਪੰਜ ਜਣੇ ਲੱਗੇ ਹੁੰਦੇ, ਇਕੱਲਾ ਨਹੀਂ ਹੁੰਦਾ।
ਹਾਂਜੀ।
ਚਾਰ ਪੰਜ ਜਣੇ ਹੁੰਦੇ ਵਾਰੀ ਵਾਰ।
ਨਹੀਂ, ਜ਼ਿਆਦਾਤਰ ਤਾਂ ਵੈਸੇ ਇਕੱਲੇ ਦੇਖਿਆ ਹੂੰ, ਚਲੋ ਐ ਵੀ ਹੁੰਦਾ ਰਲ ਲੱਗ ਜਾਂਦੇ ਹੋਣਗੇ।
ਨਾਲ ਦੇ ਲੱਗ ਕੇ ਨਾਲ ਕੰਮ ਕਰਾਉਂਦਾ, ਦੂਜਾ ਹੋਰ
ਦੇਖੋ ਜੀ ਬਜ਼ੁਰਗੋ, ਅਸੀਂ ਦੇਖੋ, ਸਾਡਾ ਜਿਹੜਾ ਹੈਗਾ ਅਸੀਂ ਯੂਥ ਪਾਵਰ ਆ ਨਾ, ਯੰਗ ਏਜ ਦੇ ਹੈਗੇ। ਸਾਡਾ ਕੰਮ ਕੀ ਆ, ਅਸੀਂ ਇਹ ਚੀਜ਼ਾਂ ਨੂੰ ਅਸੀਂ ਖੰਭਿਆਂ ਦੇ ਉੱਤੇ ਚੜ੍ਹ ਸਕਦੇ ਹਾਂ, ਤੁਸੀਂ ਨਹੀਂ ਚੜ੍ਹ ਸਕਦੇ। ਅਸੀਂ ਦਰਖਤਾਂ ਤੇ ਹਨਾ, ਜਿੱਥੇ ਵੀ ਇਹ ਚੀਜ਼ ਲੱਗੂਗੀ ਅਸੀਂ ਇਹ ਲਾ ਸਕਦੇ ਹਾਂ।
ਸਾਨੂੰ ਤਾਂ ਔਖਾ ਲੱਗਦਾ ਜਦੋਂ ਬੰਦਾ ਚੜ੍ਹਦਾ ਉਹਨੂੰ ਪਤਾ ਲੱਗਦਾ।
ਹੁਣ ਸਾਡੀ ਬੇਨਤੀ ਹੈਗੀ, ਸਾਡੀ ਬੇਨਤੀ ਹੈ ਤੁਹਾਨੂੰ ਵੀ ਅਸੀਂ ਇਹ ਕੰਮ ਕਰ ਸਕਦੇ, ਅਸੀਂ ਲਾ ਰਹੇ ਹਾਂ, ਠੀਕ ਹੈ, ਲਗਾਵਾਂਗੇ ਵੀ।
ਜਿਹੜਾ ਬੰਦਾ ਲਾਉਂਦਾ।
ਹੁਣ ਤੁਸੀਂ ਸਾਨੂੰ ਹੌਸਲਾ ਦਿੱਤਾ, ਸਾਨੂੰ ਸਮਝਾਇਆ, ਅਸੀਂ ਲਗਾਵਾਂਗੇ ਵੀ। ਪਰ ਸਾਡੀ ਇੱਕ ਨਿੱਕੀ ਜਿਹੀ ਬੇਨਤੀ ਇਹ ਆ ਵੀ ਜਿਹੜੇ ਲੋਕ ਸਾਨੂੰ ਰੋਕ ਰਹੇ ਨੇਗੇ, ਜਿਵੇਂ ਹੁਣ ਸਾਨੂੰ ਤਾਂ ਉਹਨਾਂ ਨੇ ਇੱਕ ਐਂ ਅਹਿਸਾਸ ਕਰਾਤਾ ਵੀ ਪਤਾ ਨਹੀਂ ਕਿੱਡੇ ਕੁ ਵੱਡੇ ਪਾਪ ਕਰਤਾ, ਤੁਸੀਂ ਸਾਡੇ ਨਾਲ ਚੱਲੋ, ਕਿਉਂਕਿ ਜੇ ਸਾਨੂੰ ਕੋਈ ਪੁੱਛਦਾਗਾ ਤਾਂ ਤੁਸੀਂ ਉਹਨਾਂ ਨੂੰ ਦੱਸੋਗੇ, ਸਾਨੂੰ ਅਸੀਂ ਨਹੀਂ ਉਹਨਾਂ ਨੂੰ ਸਮਝਾ ਸਕਦੇ, ਕਿਉਂਕਿ ਕਿਹੜੇ ਪੰਛੀ ਕਿੱਥੇ ਰਹਿੰਦੇ ਸੀਗੇ, ਹੁਣ ਸਾਨੂੰ ਚਿੜੀਆਂ ਦਾ ਨਹੀਂ ਪਤਾ। ਪੁਰਾਣੀਆਂ ਚੀਜ਼ਾਂ ਕੀ ਹੋਈਆਂ, ਤੁਸੀਂ ਟਿੱਬਿਆਂ ਦੀਆਂ ਖੁੱਡਾਂ ਦੱਸੀਆਂ।
ਚਿੜੀਆਂ ਦਾ ਹੁਣ ਚਿੜੀ ਹੁਣ ਕਿਤੇ ਦਰਖਤ ਤੇ ਲਾਉਂਦੀ ਨਹੀਂ ਆ।
ਹਾਂਜੀ, ਆ ਹੁਣ ਗੱਲ ਕਰ ਰਹੇ ਸੀਗੇ।
ਸਾਰੇ ਅੱਗੇ ਅੱਗੇ ਸਾਡੇ ਆਮ ਮੇਲ ਨੂੰ ਤਾਂ ਮੈਂ ਤਾਂ ਦੇਖਿਆ, ਸਾਡੇ ਇੱਕ ਵੱਡੀ ਸਾਰੀ ਲਟੈਣ ਜਿਹੀ ਪਾਈ ਹੁੰਦੀ, ਐ ਹੁੰਦੀ, ਲੰਘਣ ਨੂੰ ਰਸਤਾ ਬਣਾਇਆ ਹੁੰਦਾ ਸੀ ਘਰ ਤੋਂ ਦੂਜੇ ਪਾਸੇ ਨੂੰ ਜਾਣ ਦਾ। ਥੱਲੇ ਉਹਦੇ ਰੋਟੀ ਰਾਟੀ ਪਕਾਉਂਦੇ, ਉਹਦੇ ਵਿੱਚ ਆਰਾਮ ਨਾਲ ਹੀ ਉੱਥੇ ਰਹਿੰਦੀਆਂ ਸੀ ਚਿੜੀਆਂ। ਮੇਰੀ ਮਾਂ ਨੇ ਜਦੋਂ ਆਟਾ ਐ ਮਾਰਨਾ, ਉੱਥੇ ਕੋਲੇ ਆ ਡਿੱਗਣੀਆਂ ਉਹਦੀ ਨਾਲ ਦੀ ਨਾਲ ਹੀ। ਐ ਜਮਾਂ ਹੀ ਨਹੀਂ ਸੀ ਪਤਾ ਲੱਗਦਾ ਵੀ ਯਾਰ ਐ ਅਸੀਂ ਦੇਖਦੇ, ਇਹ ਚੀਜ਼ਾਂ ਦੇਖੀਆਂ ਨੇਗੀਆਂ। ਉਹਨੇ ਐ ਡਾਰ ਦੀ ਡਾਰ ਹੀ ਆ ਜਾਣੀ, ਉਹਨੇ ਐ ਕਰਕੇ ਛੋਟੇ ਛੋਟਾ ਕਰਕੇ ਸਿੱਟ ਦੇਣਾ, ਮੌਜ ਨਾਲ ਖਾ ਕੇ
ਇੱਕ ਅੰਕਲ ਜੀ, ਤੁਸੀਂ ਉਹ ਕੀ ਕਹਿੰਦੇ ਸੀਗੇ ਵੀ ਬਾਲੇ ਸਰਕੜ ਕੀ ਕਾਹਦੀ ਸੱਤ ਹੁੰਦੀ ਸੀਗੀ ਜੀ?
ਉਹ ਪੰਨੀ ਹੁੰਦੀ ਸੀ, ਪੰਨੀ ਪਹਿਲੇ ਜੁਗ ਸੀ।
ਸਰਕੜੇ ਦੀ ਸੱਤ ਹੈ।
ਸਰਕੜਾ।
ਹਾਂਜੀ।
ਇਹ ਜੇ ਤੁਸੀਂ ਇਹ ਚੀਜ਼ਾਂ ਨੂੰ ਦੇਖਣਾ ਵੀ ਚਾਹੁੰਦੇ ਹੋ, ਤੇ ਬਾਕੀ ਜਿਹੜੇ ਬੰਦੇ ਨੇ ਤੁਹਾਡੇ ਨਾਲ ਗੱਲ ਕਰੀ ਹੈ, ਉਹਨੂੰ ਵੀ ਆ ਕੇ ਅਸੀਂ ਦਿਖਾ ਦਿਆਂਗੇ ਵੀ ਦੇਖ ਆਹ ਜਗ੍ਹਾ ਤੇ ਆਹ ਚੀਜ਼ ਤਾਂ ਹੈਗੀ ਹੈ, ਆਹ ਬਾਕੀ ਜਗ੍ਹਾ ਤੇ ਕੋਈ ਸਮਾਨ ਹੈ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਉਹ ਜਾਨਵਰ ਕਿੱਥੋਂ ਲੈ ਕੇ ਆਊਗਾ?
ਠੀਕ ਹੈ ਜੀ।
ਠੀਕ ਹੈ ਨਾ? ਤੁਸੀਂ ਸਾਡੇ ਨਾਲ ਚੱਲੋ, ਤੁਹਾਨੂੰ ਕਿਸੇ ਨਹਿਰ ਤੇ ਲੈ ਚੱਲਾਂਗੇ।
ਹਾਂਜੀ।
ਨਹਿਰ ਦੇ ਉੱਤੇ ਜਿੱਥੇ ਉਜਾੜ ਜ਼ਿਆਦੇ ਆ, ਜਿਵੇਂ ਇੱਧਰ ਸਰਕੜਾ ਸੁਰਕੜਾ ਬਹੁਤ ਕੁਝ ਖੜਾ ਹੈ।
ਹਾਂਜੀ।
ਮੈਂ ਇੱਕ ਵਾਰੀ ਲੰਘਿਆ ਨਹਿਰ ਉੱਤੋਂ ਦੀ, ਉੱਥੇ ਉਹਦੇ ਆਲ੍ਹਣੇ ਉਵੇਂ ਜਿਹੇ ਟੰਗੇ ਪਏ ਨੇ, ਨਾਲੇ ਤੁਹਾਨੂੰ ਕਾਰੀਗਰ ਦਿਖਾਵਾਂਗੇ, ਆਹ ਦੇਖ ਆਹ ਕਾਰੀਗਰ ਇਹਨੂੰ ਆਪ ਬਣਾ ਰਿਹਾ।
ਬਸ ਇਹੀ ਸਾਡੀ ਬੇਨਤੀ ਹੈ, ਅਸੀਂ ਪੰਜਾਬ ਦੇ ਪੰਛੀਆਂ ਦਾ ਭਲਾ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਤੁਸੀਂ ਉਹ ਪੁਰਾਣਾ ਸਮਾਂ ਦੇਖਿਆ?
ਕੋਈ ਗੱਲ ਨਹੀਂ, ਪਰਵਾਹ ਨਾ ਕਰਿਆ ਕਰੋ ਇਹ ਜਿਹੀ ਦੀ।
ਤੁਸੀਂ ਆਪਦਾ ਇਹ ਜਿਹੜਾ ਕੰਮ
ਜੇ ਤੁਸੀਂ ਸਾਡੇ ਨਾਲ ਚੱਲੋਗੇ ਤਾਂ ਅਸੀਂ ਹੋਰ ਵੀ, ਤੇ ਤੁਹਾਡਾ ਨਾਂ ਵੀ।
ਹੋਰ ਵੀ ਵੱਧ ਤੋਂ ਵੱਧ ਲਾਵਾਂਗੇ।
ਨਹੀਂ ਨਹੀਂ, ਲਾਓ, ਅਸੀਂ ਤਾਂ ਆਪ ਤੁਹਾਡੇ ਨਾਲ ਆ, ਸਹਿਯੋਗ ਆ ਸਾਡੇ ਵੱਲੋਂ ਪੂਰਾ। ਇਹ ਤਾਂ ਕਹਿਣ ਵਾਲੇ ਕਹਿੰਦੇ ਰਹਿੰਦੇ ਨੇ, ਬਾਹਲੀ ਪਰਵਾਹ ਨਾ ਕਰੇ ਇਹਨਾਂ ਗੱਲਾਂ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਫਿਰ ਇਹੀ ਹੁੰਦਾ ਹੁਣ, ਹਨਾ? ਹਾਂ, ਨੈਗੇਟਿਵ ਬਥੇਰੇ ਹੁੰਦੇ ਨੇ, ਕੋਈ ਗੱਲ ਨਹੀਂ।
ਧੰਨਵਾਦ ਅੰਕਲ ਜੀ, ਅਸੀਂ ਹੁਣ ਜਾਰੀ ਰੱਖਾਂਗੇ।
ਨਹੀਂ ਨਹੀਂ, ਇਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਲਾਓ ਬੇਫਿਕਰ ਹੋ ਕੇ।
ਆ ਜਾਓ ਫਿਰ ਆਪਾਂ ਬਈ। ਠੀਕ ਹੈ ਜੀ, ਹੁਣ ਪਿੱਛੇ ਨਹੀਂ ਮੁੜਨਾ
ਜੀ।